ਕੀ ਹਾਲ ਚਾਲ ਆ ਸਾਰਿਆਂ ਦਾ ਜੀ? ਹੁਣ ਠੀਕ ਆ ਸਾਰੇ ਬਾਈ? ਹੁਣ ਗਰਮੀ ਯਾਰ ਚੱਲ ਪਈ, ਵੱਡੇ ਕਬੂਤਰਾਂ ਨੂੰ ਨਾ ਪਾਣੀ ਦੋ ਵਾਰ ਧਰਿਆ ਕਰੋ ਮੇਰਾ ਵੀਰ ਸਾਫ਼ ਕਰਕੇ, ਕਿਉਂਕਿ ਵੀਰੇ ਵੱਡੇ ਕਬੂਤਰਾਂ 'ਚ ਪਾਣੀ ਦੀ ਘਾਟ ਨਾਲ ਹੀ ਬਿਮਾਰੀ ਜ਼ਿਆਦਾ ਫੈਲਦੀਆਂ ਨੇ। ਤੇ ਪਾਣੀ ਮੇਰਾ ਭਰਾ ਦੇਖੋ, ਬੱਚੇ ਜਾਨਵਰ ਭੱਜ ਭੱਜ ਪੀਂਦੇ ਆ ਪਾਣੀਆਂ ਨੂੰ। ਦੇਖੋ, ਨਾਲੇ ਪਹਿਲਾਂ ਸਾਡਾ ਰੱਖਿਆ ਸੀ, ਘੰਟਾ ਕੁ ਪਹਿਲਾਂ ਹੀ ਚੱਕਿਆ। ਬਾਈ ਰੱਖਿਆ ਕਰੋ ਦੋ ਵਾਰ ਪਾਣੀ ਯਾਰ ਵੱਡੇ ਜੋੜਿਆਂ ਨੂੰ ਖਾਸ ਕਰਕੇ। ਦੇਖੋ ਟੁੱਟ ਟੁੱਟ ਪੈਂਦੇ ਆ ਪਾਣੀ ਨੂੰ, ਨਾਲੇ ਪਹਿਲਾਂ ਸਾਡਾ ਰੱਖਿਆ ਹੁੰਦਾਗਾ। ਹੁਣ ਗਰਮੈਸ਼ ਹੋ ਗਈ ਬਾਈ, ਹੁਣ ਰਾਤ ਨੂੰ ਕੱਲ੍ਹ ਦੇਖੋ ਕਿੰਨੀ ਪੜਦਾ ਸੀ, ਹੁਣ ਗਰਮੀ ਵਧਣ ਲੱਗ ਗਈ ਯਾਰ। ਤੇ ਸੋ ਸਾਰੇ ਆਪਦੇ ਕਬੂਤਰਾਂ ਦਾ ਖਿਆਲ ਰੱਖਿਆ ਕਰੋ ਬਾਈ। ਹਾਂ, ਆਪਣੇ ਦੂਜੇ ਕਬੂਤਰਾਂ
ਵੱਡੀਆਂ ਮਦੀਨਾਂ ਨੇ।
ਆਪਾਂ ਸਾਰਿਆਂ ਨੂੰ ਪਾਣੀ ਬਾਈ ਦੋ ਦੋ ਵਾਰ ਰੱਖਦੇ ਆਂਗੇ, ਨਾਲੇ ਰਾਤ ਨੂੰ ਅਸੀਂ ਚੱਕ ਦਿੰਦੇ ਆ ਪਾਣੀ ਬਾਈ। ਹੁਣ ਕੇਰਾਂ ਪਿਆ ਗਿਆ, ਉਦੋਂ ਬਾਅਦ ਚੱਕ ਦਾਂਗੇ ਪਾਣੀ ਤਾਂ, ਰਾਤ ਨੂੰ ਅਸੀਂ ਰੱਖਦੇ ਨਹੀਂ ਹੈਗੇ ਖੁੱਡਿਆਂ 'ਚ। ਬਾਕੀ ਬੰਦਿਆਂ ਦਾ ਆਪੋ ਆਪਣਾ ਹਿਸਾਬ ਹੁੰਦਾ ਗਾ ਹਨਾ, ਪਰ ਸਾਡਾ ਹਿਸਾਬ ਇਹ ਆ ਵੀ ਅਸੀਂ ਚੱਕਦੇ ਨਹੀਂ ਹੁੰਦੇ ਆਂਗੇ ਤੇ ਦੂਜਿਆਂ ਨੂੰ ਪੱਕਾ ਰੱਖੀ ਰੱਖਦੇ ਹੁੰਦੇ ਆ, ਜੇ ਦਿਨੇ ਦੁਨੇ ਰੱਖ ਤੇ ਨਹੀਂ ਦੂਜਿਆਂ ਤੋਂ ਹੀ ਚੱਕਦੇ ਨਹੀਂ ਹੁੰਦੇ ਆ। ਪਰ ਪਾਣੀ ਹੁਣ ਵੀਰੇ ਦੋ ਵਾਰ ਰੱਖਿਆ ਕਰੋ ਪਾਣੀ, ਜਿੰਨਾ ਤੁਹਾਡੇ ਕਬੂਤਰਾਂ ਦਾ ਪਾਣੀ ਪੂਰਾ ਆਊਗਾ ਨਾ, ਕਬੂਤਰ ਤੁਹਾਡੇ ਆਟੋਮੈਟਿਕ ਚੰਗੇ ਉੱਡਣਗੇ ਵੀਰੇ।
ਨਾਲੇ ਆਪਦਾ ਵੀ ਧਿਆਨ ਰੱਖਿਆ ਕਰੋ, ਆਪ ਵੀ ਪਾਣੀ ਵੱਧ ਪੀਆ ਕਰੋ।
ਹਾਂ ਹਾਂ, ਸਹੀ ਹੈ ਬਾਈ ਗੱਲਾਂ ਇਹ, ਕਿਉਂਕਿ ਆਪਾਂ ਤਾਂ ਹੁਣ ਰੜੇ ਮੈਦਾਨਾਂ ਵਰਗੇ ਬਣ ਜਾਣਾ ਹੁਣ ਕਬੂਤਰਬਾਜ਼, ਇਹਨਾਂ ਨੂੰ ਜਨੂਨ ਹੁੰਦਾ, ਸ਼ੌਂਕ ਹੁੰਦਾ ਵੀਰੇ। ਤੇ ਆਪਣੇ ਪਿੰਡ ਕੋਈ ਵੀ ਬਾਈ ਉੱਪਰਾ ਕਬੂਤਰ ਆਉਂਦਾ, ਆਪਾਂ ਵੀਡੀਓ ਪਾਉਣੇ ਹੁੰਦੇ ਆ, ਤੁਸੀਂ ਚੈੱਕ ਕਰਦੇ ਰਿਹਾ ਕਰੋ। ਕਈ ਵਾਰ ਕਿਸੇ ਦਾ ਗਮਾਚਾ ਕਬੂਤਰ ਭੱਜਿਆ ਹੁੰਦਾ, ਉਹ ਅਵਾਰਾ ਹੋ ਜਾਂਦਾ, ਉਹ ਮਿਲ ਜਾਂਦਾ ਗਾ। ਕਈ ਵਾਰ ਵੈਸੇ ਬੈਠਾ ਬੁੱਠਾ ਹੁੰਦਾ, ਉਹ ਵੀ ਅਸੀਂ ਪਾਉਣੇ ਆ। ਅਵਾਰੇ ਕਬੂਤਰ ਸਾਨੂੰ ਕਿਸੇ ਪਿੰਡ ਵੀ ਮਿਲ ਜਾਣ, ਅਸੀਂ ਉੱਥੇ ਵੀ ਪਾ ਦਿੰਦੇ ਹੁੰਦੇ ਆ ਭਰਾ। ਓਕੇ ਬਾਈ, thank you ਸਾਰਿਆਂ ਦੇ।